ਤੇ ਚੱਕ ਕੇ ਇੱਕੇ ਵਾਰੀ ਕੱਟਾ ਕੱਟੀ ਕੱਢ ਦਿਆਂਗੇ। ਇਹ ਨਹੀਂ ਵੀ ਮੈਂ ਲੰਬੀਓਂ ਵੀ ਲੜੂੰਗਾ ਤੇ ਮੈਂ ਜਲਾਲਾਬਾਦ ਵੀ ਲੜੂੰਗਾ ਤੇ ਗਿੱਦੜਬਾਹੇ ਵੀ ਲੜੂੰਗਾ। ਕੱਲਾ ਇੱਕ ਗਿੱਦੜਬਾਹਾ ਲੜਿਓ, ਮੈਂ ਕੱਲਾ ਗਿੱਦੜਬਾਹੇ ਲੜੂੰਗਾ, ਜਾਂ ਆਰ ਹੋ ਜੂ ਜਾਂ ਪਾਰ ਹੋ ਜੂ। ਐਵੇਂ ਨਾ ਕਰੋ ਸੁਖਬੀਰ ਜੀ, ਚੰਗਾ ਨਹੀਂ ਲੱਗਦਾ ਤੁਹਾਨੂੰ, ਇਹ ਸ਼ੋਭਾ ਨਹੀਂ ਦਿੰਦੀਆਂ ਇਹੋ ਜਿਹੀਆਂ ਗੱਲਾਂ। ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਹਾਂ, ਤੁਸੀਂ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੁਹਾਨੂੰ ਤੰਦਰੁਸਤੀ ਦੇਵੇ, ਪਰ ਹੁਣ ਤੁਸੀਂ ਇਹ ਛੋਟੀਆਂ ਗੱਲਾਂ ਛੱਡ ਦਿਓ। ਮੈਂ ਕਈ ਵਾਰੀ ਉਹਨਾਂ ਨੂੰ ਕਹਿਣਾ, ਉਹ ਕੈਪਟਨ ਅਮਰਿੰਦਰ ਸਿੰਘ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਨਿੰਦਾ ਕਰਦੇ ਰਹਿੰਦੇ ਤੇ ਸੁਖਬੀਰ ਸਿੰਘ ਜੀ ਨੂੰ ਜ਼ੁਬਾਨ ਵਾਲਾ ਕਹੀ ਜਾਂਦੇ। ਸੁਖਬੀਰ ਜੀ ਇਸ ਗੱਲ 'ਚ ਖੁਸ਼ ਹੋਈ ਜਾਂਦੇ ਕਿ ਭਾਈ ਤੁਹਾਡੇ ਪਿਤਾ ਜੀ ਦੀ ਨਿੰਦਾ ਕਰ ਰਹੇ ਆ, ਮੈਨੂੰ ਤਾਂ ਉਹ ਬੰਦਾ ਚੰਗਾ ਨਹੀਂ ਲੱਗਦਾ ਜਿਹੜਾ ਮੇਰੇ ਬਾਪ ਦੀ ਨਿੰਦਾ ਕਰਦਾ। ਚਾਹੇ ਮੇਰੀ ਨਿੰਦਾ ਕਰ ਲੇ, ਮੇਰੀ ਬਾਪ ਦੀ ਨਿੰਦਾ ਕਰਨ ਵਾਲੇ ਬੰਦੇ ਨੂੰ ਤੁਸੀਂ ਚੰਗਾ। ਸੋ ਪਲੀਜ਼ ਮੈਂ ਬੇਨਤੀ ਹੈ, ਮੈਨੂੰ ਲੱਗਦਾ ਕਿ ਇਸ ਮੇਰੀ ਵੀਡੀਓ ਤੋਂ ਬਾਅਦ ਜਾਂ ਤੁਹਾਡੇ ਬਿਆਨ ਤੋਂ, ਜਿਹੜੀ ਆਪ ਤੁਹਾਨੂੰ ਬਿਆਨ ਦੇ ਰਿਹਾ ਹੈ, ਇਹਦੇ ਤੋਂ ਸ਼ਾਇਦ ਕੋਈ ਲੈਣਗੇ। ਸੋ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੁਹਾਡੀ ਮਨੋਕਾਮਨਾ ਪੂਰੀ ਕਰੇ। ਜਿਹੜੇ ਡਾਇਨਾਸੌਰ ਦੀ, ਇਹ ਨਾ ਹੋਵੇ ਡਾਇਨਾਸੌਰ ਤੁਹਾਨੂੰ ਹੀ ਨਾਲ ਲੈ ਜਾਏ, ਜਿੱਥੇ ਡਾਇਨਾਸੌਰ ਗਏ ਉੱਥੋਂ ਤੁਸੀਂ ਵਾਪਸ ਨਾ ਆਓ। ਸੋ ਕਲੈਰਿਟੀ ਲਿਆਓ, ਤੁਹਾਡੇ ਮਨ 'ਚ ਕੀ ਹੈ। ਮਨਰੇਗਾ ਵਰਕਰਾਂ ਤੇ ਵੀ ਦੱਸੋ ਕਿ ਬੀਜੇਪੀ ਨੇ ਮਨਰੇਗਾ ਵਰਕਰਾਂ ਦੇ ਖਿਲਾਫ ਜਿਹੜਾ ਬਿੱਲ ਲੈ ਕੇ ਆਂਦਾ, ਤੁਸੀਂ ਤੁਹਾਡੀ ਧਰਮ ਪਤਨੀ ਸਾਡੇ ਨਾਲ ਉੱਥੇ ਆਪੋਜੀਸ਼ਨ ਨਾਲ ਖੜੀ ਹੋਈ ਸੀ, ਕੀ ਹੁਣ ਬੀਜੇਪੀ ਨਾਲ ਸਮਝੌਤਾ ਕਰਨ ਵੇਲੇ ਇਹ ਬਿੱਲ ਨੂੰ ਵਾਪਸ ਲਓਗੇ? ਕੀ ਬੰਦੀ ਸਿੱਖਾਂ ਵਾਲਾ ਜਿਹੜਾ ਮੁੱਦੇ ਤੇ ਚਰਚਾ ਕਰੋਗੇ? ਕੀ ਆ ਹੈ? ਸੋ ਇਹ ਸਾਰੇ ਮੁੱਦਿਆਂ ਤੇ ਕੀ ਚੰਡੀਗੜ੍ਹ ਨੂੰ ਪੰਜਾਬ ਨੂੰ ਦੇਣ ਤੇ ਗੱਲ ਕਰੋਗੇ? ਐਵੇਂ ਅੰਦਰੋਂ ਅੰਦਰੋਂ ਤੁਹਾਡਾ ਕੰਮ ਚੱਲੀ ਜਾਂਦਾ ਹੈ, ਉਹ ਸੀਟਾਂ ਦਾ ਹੇਰ ਫੇਰ ਹੋ ਰਿਹਾ, ਨਹੀਂ ਤਾਂ ਤੁਸੀਂ ਬੀਜੇਪੀ ਨਾਲ ਹੁਣ ਤੱਕ ਚਲੇ ਜਾਓ। ਕੀ ਤਿੰਨ ਕਾਲੇ ਕਾਨੂੰਨ ਜਿਹੜੇ ਸੀ ਕਿਸਾਨਾਂ ਵਾਲੇ, ਉਹ ਡਿਸਮਿਸ ਕਰਾਉਂਗੇ? ਸੋ ਇਹ ਇਸ਼ੂ ਬੇਸਡ ਗੱਲ ਕਰੋ। ਕੱਲ ਕਹਿੰਦੇ ਮੈਨੂੰ ਕਿਸੇ ਦਾ ਫੋਨ ਆ ਗਿਆ, ਕਹਿੰਦੇ ਉਹ ਕਹਿੰਦੇ ਜੀ 55 ਹਲਕਿਆਂ 'ਚ ਅਸੀਂ ਪਹਿਲੇ ਨੰਬਰ ਤੇ ਰਹੇ ਹਾਂ ਕਿ ਦੂਜੇ ਤੇ। ਉਹ 11 ਜ਼ਿਲ੍ਹਿਆਂ 'ਚ ਖਾਤਾ ਨਹੀਂ ਖੁੱਲਿਆ, ਕਿਉਂ ਝੂਠ ਬੋਲੀ ਜਾਂਦੇ ਆ, ਗਿਣਾਓ 55 ਹਲਕੇ। ਮੁਕਤਸਰ ਦੇ ਵਿੱਚ ਤੁਸੀਂ ਸੀਟਾਂ ਜਿੱਤ ਗਏ, ਕੁਝ ਲੰਬੀ 'ਚ ਜਿੱਤ ਗਏ ਜਾਂ ਬਠਿੰਡੇ ਰੂਰਲ 'ਚ ਜਿੱਤ ਗਏ, ਇਹਦਾ ਮਤਲਬ ਤੁਸੀਂ ਵਾਪਸੀ ਨਹੀਂ ਹੈ। ਇਹ ਤਾਂ ਤੁਹਾਡਾ ਇੱਥੇ ਤਾਂ ਜੰਮੇ ਪਲੇ ਹੋ, ਇੱਥੇ ਹੀ ਸਾਰੀ ਉਮਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਰਾਜਨੀਤੀ ਕੀਤੀ ਹੈ। ਜੇ ਇੱਥੇ ਤੁਹਾਡੀ ਗੱਲ ਨਹੀਂ ਬਣੇਗੀ, ਹੁਣ ਜਲੰਧਰ ਥੋੜੀ ਬਣੇਗੀ ਗੱਲ, ਜਾਂ ਅੰਮ੍ਰਿਤਸਰ ਥੋੜੀ ਬਣੇਗੀ, ਜਾਂ ਤੁਹਾਡੀ ਗੱਲ ਲੁਧਿਆਣੇ ਥੋੜੀ ਬਣੇਗੀ। ਬੰਦਾ ਤਾਂ ਦੱਸ ਦਿਓ ਤੁਹਾਡੇ ਕੋਲ ਕਿਹੜਾ ਹੈ। ਉਹ ਇੱਥੋਂ ਪਾਰਲੀਮੈਂਟ ਅਸੀਂ ਜਿੱਤੇ ਹਾਂ ਫਿਰੋਜ਼ਪੁਰ ਦੀ, ਇੱਕ ਪਾਰਲੀਮੈਂਟ ਜਿੱਤੇ ਹੋ ਤੁਸੀਂ, ਤੁਹਾਡਾ ਪਰਿਵਾਰ, ਬੀਬੀ ਹਰਸਿਮਰਤ ਕੌਰ ਬਾਦਲ, ਸਾਰੀਆਂ ਸੀਟਾਂ ਹਾਰ ਗਏ, ਮਜੀਠੀਆ ਸਾਹਿਬ ਹਾਰ ਗਏ, raja warring ਨੂੰ ਸਭ ਸੌ, ਗੋਲਡੀ ਕੰਬੋਜ ਨੇ 30,000 ਤੇ ਲੁਟਕਾਤਾ, ਪੰਜ ਵਾਰੀ ਮੁੱਖ ਮੰਤਰੀ ਦਾ ਮੁੰਡਾ, ਇੱਕ ਵਾਰੀ ਹੈ। ਉਹ ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਹੁਣ ਲੋਕ ਭੁਲੇਖਾ ਕੱਢ ਦਿੰਦੇ ਆ ਕਈ ਵਾਰੀ ਐਵੇਂ ਤੁਹਾਨੂੰ ਚੰਗੇ ਚੰਗੇ ਗਾਣੇ ਸੁਣਾ ਕੇ ਤੇ ਰੀਲਾਂ ਪਾ ਕੇ ਤੁਹਾਡੇ ਜਿਹੜੇ ਹੈਗੇ ਐ ਸੱਜੇ ਪੱਦੇ ਵਾਲੇ, ਉਹ ਤੁਹਾਨੂੰ ਵਿਖਾਈ ਜਾਂਦੇ ਆ ਵੀ ਆਹ ਵੇਖੋ ਜੋ ਰਾਤ ਨੂੰ ਡਾਇਨਾਸੌਰ ਦੀਆਂ ਵੀਡੀਓ ਵੇਖ ਜਾਂਦੇ ਆ, ਉੱਥੇ ਨਾ ਜਾ ਵੜਿਓ।
ਜੀ।
ਧੰਨਵਾਦ।
ਤੇ ਚੱਕ ਕੇ ਇੱਕੇ ਵਾਰੀ ਕੱਟਾ ਕੱਟੀ ਕੱਢ ਦਿਆਂਗੇ। ਇਹ ਨਹੀਂ ਵੀ ਮੈਂ ਲੰਬੀਓਂ ਵੀ ਲੜੂੰਗਾ ਤੇ ਮੈਂ ਜਲਾਲਾਬਾਦ ਵੀ ਲੜੂੰਗਾ ਤੇ ਗਿੱਦੜਬਾਹੇ ਵੀ ਲੜੂੰਗਾ। ਕੱਲਾ ਇੱਕ ਗਿੱਦੜਬਾਹਾ ਲੜਿਓ, ਮੈਂ ਕੱਲਾ ਗਿੱਦੜਬਾਹੇ ਲੜੂੰਗਾ, ਜਾਂ ਆਰ ਹੋ ਜੂ ਜਾਂ ਪਾਰ ਹੋ ਜੂ। ਐਵੇਂ ਨਾ ਕਰੋ ਸੁਖਬੀਰ ਜੀ, ਚੰਗਾ ਨਹੀਂ ਲੱਗਦਾ ਤੁਹਾਨੂੰ, ਇਹ ਸ਼ੋਭਾ ਨਹੀਂ ਦਿੰਦੀਆਂ ਇਹੋ ਜਿਹੀਆਂ ਗੱਲਾਂ। ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਹਾਂ, ਤੁਸੀਂ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੁਹਾਨੂੰ ਤੰਦਰੁਸਤੀ ਦੇਵੇ, ਪਰ ਹੁਣ ਤੁਸੀਂ ਇਹ ਛੋਟੀਆਂ ਗੱਲਾਂ ਛੱਡ ਦਿਓ। ਮੈਂ ਕਈ ਵਾਰੀ ਉਹਨਾਂ ਨੂੰ ਕਹਿਣਾ, ਉਹ ਕੈਪਟਨ ਅਮਰਿੰਦਰ ਸਿੰਘ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਨਿੰਦਾ ਕਰਦੇ ਰਹਿੰਦੇ ਤੇ ਸੁਖਬੀਰ ਸਿੰਘ ਜੀ ਨੂੰ ਜ਼ੁਬਾਨ ਵਾਲਾ ਕਹੀ ਜਾਂਦੇ। ਸੁਖਬੀਰ ਜੀ ਇਸ ਗੱਲ 'ਚ ਖੁਸ਼ ਹੋਈ ਜਾਂਦੇ ਕਿ ਭਾਈ ਤੁਹਾਡੇ ਪਿਤਾ ਜੀ ਦੀ ਨਿੰਦਾ ਕਰ ਰਹੇ ਆ, ਮੈਨੂੰ ਤਾਂ ਉਹ ਬੰਦਾ ਚੰਗਾ ਨਹੀਂ ਲੱਗਦਾ ਜਿਹੜਾ ਮੇਰੇ ਬਾਪ ਦੀ ਨਿੰਦਾ ਕਰਦਾ। ਚਾਹੇ ਮੇਰੀ ਨਿੰਦਾ ਕਰ ਲੇ, ਮੇਰੀ ਬਾਪ ਦੀ ਨਿੰਦਾ ਕਰਨ ਵਾਲੇ ਬੰਦੇ ਨੂੰ ਤੁਸੀਂ ਚਾਹੋ। ਸੋ ਪਲੀਜ਼ ਮੈਂ ਬੇਨਤੀ ਹੈ, ਮੈਨੂੰ ਲੱਗਦਾ ਕਿ ਇਸ ਮੇਰੀ ਵੀਡੀਓ ਤੋਂ ਬਾਅਦ ਜਾਂ ਤੁਹਾਡੇ ਬਿਆਨ ਤੋਂ ਜਿਹੜੀ ਆਪ ਤੁਹਾਨੂੰ ਬਿਆਨ ਦੇ ਰਿਹਾ ਹੈ, ਇਹਦੇ ਤੋਂ ਸ਼ਾਇਦ ਕੋਈ ਲੈਣਗੇ। ਸੋ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੁਹਾਡੀ ਮਨੋਕਾਮਨਾ ਪੂਰੀ ਕਰੇ। ਜਿਹੜੇ ਡਾਇਨਾਸੌਰ ਦੀ, ਇਹ ਨਾ ਹੋਵੇ ਡਾਇਨਾਸੌਰ ਤੁਹਾਨੂੰ ਹੀ ਨਾਲ ਲੈ ਜਾਏ, ਜਿੱਥੇ ਡਾਇਨਾਸੌਰ ਗਏ ਉੱਥੋਂ ਤੁਸੀਂ ਵਾਪਸ ਨਾ ਆਓ। ਸੋ ਕਲੈਰਿਟੀ ਲਿਆਓ, ਤੁਹਾਡੇ ਮਨ 'ਚ ਕੀ ਹੈ। ਮਨਰੇਗਾ ਵਰਕਰਾਂ ਤੇ ਵੀ ਦੱਸੋ ਕਿ ਬੀਜੇਪੀ ਨੇ ਮਨਰੇਗਾ ਵਰਕਰਾਂ ਦੇ ਖਿਲਾਫ ਜਿਹੜਾ ਬਿੱਲ ਲੈ ਕੇ ਆਂਦਾ, ਤੁਸੀਂ ਤੁਹਾਡੀ ਧਰਮ ਪਤਨੀ ਸਾਡੇ ਨਾਲ ਉੱਥੇ ਆਪੋਜੀਸ਼ਨ ਨਾਲ ਖੜੀ ਹੋਈ ਸੀ, ਕੀ ਹੁਣ ਬੀਜੇਪੀ ਨਾਲ ਸਮਝੌਤਾ ਕਰਨ ਵੇਲੇ ਇਹ ਬਿੱਲ ਨੂੰ ਵਾਪਸ ਲਓਗੇ? ਕੀ ਬੰਦੀ ਸਿੱਖਾਂ ਵਾਲਾ ਜਿਹੜਾ ਮੁੱਦੇ ਤੇ ਚਰਚਾ ਕਰੋਗੇ? ਕੀ ਆ ਹੈ? ਸੋ ਇਹ ਸਾਰੇ ਮੁੱਦਿਆਂ ਤੇ ਕੀ ਚੰਡੀਗੜ੍ਹ ਨੂੰ ਪੰਜਾਬ ਨੂੰ ਦੇਣ ਤੇ ਗੱਲ ਕਰੋਗੇ? ਐਵੇਂ ਅੰਦਰੋਂ ਅੰਦਰੋਂ ਤੁਹਾਡਾ ਕੰਮ ਚੱਲੀ ਜਾਂਦਾ ਹੈ, ਉਹ ਸੀਟਾਂ ਦਾ ਹੇਰ ਫੇਰ ਹੋ ਰਿਹਾ, ਨਹੀਂ ਤਾਂ ਤੁਸੀਂ ਬੀਜੇਪੀ ਨਾਲ ਹੁਣ ਤੱਕ ਚਲੇ ਜਾਓ। ਕੀ ਤਿੰਨ ਕਾਲੇ ਕਾਨੂੰਨ ਜਿਹੜੇ ਸੀ ਕਿਸਾਨਾਂ ਵਾਲੇ, ਉਹ ਡਿਸਮਿਸ ਕਰਾਉਂਗੇ? ਸੋ ਇਹ ਇਸ਼ੂ ਬੇਸਡ ਗੱਲ ਕਰੋ। ਕੱਲ ਕਹਿੰਦੇ ਮੈਨੂੰ ਕਿਸੇ ਦਾ ਫੋਨ ਆ ਗਿਆ, ਕਹਿੰਦੇ ਉਹ ਕਹਿੰਦੇ ਜੀ 55 ਹਲਕਿਆਂ 'ਚ ਅਸੀਂ ਪਹਿਲੇ ਨੰਬਰ ਤੇ ਰਹੇ ਹਾਂ ਕਿ ਦੂਜੇ ਤੇ। ਉਹ 11 ਜ਼ਿਲ੍ਹਿਆਂ 'ਚ ਖਾਤਾ ਨਹੀਂ ਖੁੱਲਿਆ, ਕਿਉਂ ਝੂਠ ਬੋਲੀ ਜਾਂਦੇ ਆ, ਗਿਣਾਓ 55 ਹਲਕੇ। ਮੁਕਤਸਰ ਦੇ ਵਿੱਚ ਤੁਸੀਂ ਸੀਟਾਂ ਜਿੱਤ ਗਏ, ਕੁਝ ਲੰਬੀ 'ਚ ਜਿੱਤ ਗਏ ਜਾਂ ਬਠਿੰਡੇ ਰੂਰਲ 'ਚ ਜਿੱਤ ਗਏ, ਇਹਦਾ ਮਤਲਬ ਤੁਸੀਂ ਵਾਪਸੀ ਨਹੀਂ ਹੈ। ਇਹ ਤਾਂ ਤੁਹਾਡਾ ਇੱਥੇ ਤਾਂ ਜੰਮੇ ਪਲੇ ਹੋ, ਇੱਥੇ ਹੀ ਸਾਰੀ ਉਮਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਰਾਜਨੀਤੀ ਕੀਤੀ ਹੈ। ਜੇ ਇੱਥੇ ਤੁਹਾਡੀ ਗੱਲ ਨਹੀਂ ਬਣੇਗੀ, ਹੁਣ ਜਲੰਧਰ ਥੋੜੀ ਬਣੇਗੀ ਗੱਲ, ਜਾਂ ਅੰਮ੍ਰਿਤਸਰ ਥੋੜੀ ਬਣੇਗੀ, ਜਾਂ ਤੁਹਾਡੀ ਗੱਲ ਲੁਧਿਆਣੇ ਥੋੜੀ ਬਣੇਗੀ। ਬੰਦਾ ਤਾਂ ਦੱਸ ਦਿਓ ਤੁਹਾਡੇ ਕੋਲ ਕਿਹੜਾ ਹੈ। ਉਹ ਇੱਥੋਂ ਪਾਰਲੀਮੈਂਟ ਅਸੀਂ ਜਿੱਤੇ ਹਾਂ ਫਿਰੋਜ਼ਪੁਰ ਦੀ, ਇੱਕ ਪਾਰਲੀਮੈਂਟ ਜਿੱਤੇ ਹੋ ਤੁਸੀਂ, ਤੁਹਾਡਾ ਪਰਿਵਾਰ, ਬੀਬੀ ਹਰਸਿਮਰਤ ਕੌਰ ਬਾਦਲ, ਸਾਰੀਆਂ ਸੀਟਾਂ ਹਾਰ ਗਏ, ਮਜੀਠੀਆ ਸਾਹਿਬ ਹਾਰ ਗਏ, raja warring ਨੂੰ ਸਭ ਸੌ, ਗੋਲਡੀ ਕੰਬੋਜ ਨੇ 30,000 ਤੇ ਲੁਟਕਾਤਾ, ਪੰਜ ਵਾਰੀ ਮੁੱਖ ਮੰਤਰੀ ਦਾ ਮੁੰਡਾ, ਇੱਕ ਵਾਰੀ ਆਏ ਨੇ। ਉਹ ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਹੁਣ ਲੋਕ ਭੁਲੇਖਾ ਕੱਢ ਦਿੰਦੇ ਆ ਕਈ ਵਾਰੀ ਐਵੇਂ ਤੁਹਾਨੂੰ ਚੰਗੇ ਚੰਗੇ ਗਾਣੇ ਸੁਣਾ ਕੇ ਤੇ ਰੀਲਾਂ ਪਾ ਕੇ ਤੁਹਾਡੇ ਜਿਹੜੇ ਹੈਗੇ ਐ ਸੱਜੇ ਪੱਦੇ ਵਾਲੇ, ਉਹ ਤੁਹਾਨੂੰ ਵਿਖਾਈ ਜਾਂਦੇ ਆ ਵੀ ਆਹ ਵੇਖੋ ਜੀ, ਉਹ ਰਾਤ ਨੂੰ ਡਾਇਨਾਸੌਰ ਦੀਆਂ ਵੀਡੀਓ ਵੇਖਦੇ ਨੇ, ਉੱਥੇ ਨਾ ਜਾ ਵੜਿਓ।
ਜੀ।
ਧੰਨਵਾਦ।